ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਜਾ ਰਹੇ ਹਾਂ ਜਲੰਧਰ ਸ਼ਹਿਰ ਯਾਨੀ ਕਿ ਪੰਜਾਬ ਤੋਂ ਨਾਂਦੇੜ ਸਾਹਿਬ, ਹਜ਼ੂਰ ਸਾਹਿਬ। ਸੋ ਅੱਜ ਸਾਧ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਵੀ ਕਿਸ ਤਰ੍ਹਾਂ ਸੱਚਖੰਡ ਟ੍ਰੇਨ ਦੇ ਵਿੱਚ ਜਾ ਰਹੇ ਹਾਂ। ਸਵੇਰੇ ਇਸ ਦਾ ਜਲੰਧਰ ਤੋਂ ਚੱਲਣ ਦਾ ਟਾਈਮ ਜੋ ਹੈ ਉਹ 6:40 ਦੇ ਉੱਤੇ ਹੈ, ਜਿਹੜੀ ਕਿ ਪਿੱਛੋਂ ਅੰਮ੍ਰਿਤਸਰ ਤੋਂ ਆਉਂਦੀ ਹੈ। ਸੋ ਬਹੁਤ ਜਲਦੀ 10-15 ਮਿੰਟ ਦੇ ਵਿੱਚ ਵਿੱਚ ਇਹ ਟ੍ਰੇਨ ਜੋ ਹੈ ਉਹ ਜਲੰਧਰ ਸਟੇਸ਼ਨ ਦੇ ਉੱਤੇ ਪਹੁੰਚ ਜਾਵੇਗੀ। ਸੋ ਸਾਡੇ ਨਾਲ ਅੱਜ ਹੋਰ ਵੀ ਸੰਗਤ ਹੈ। ਇਸ ਟ੍ਰੇਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸੀਟਾਂ ਹੁੰਦੀਆਂ ਹਨ, ਨੋਰਮਲ ਵੀ ਹੁੰਦੀਆਂ ਹਨ, ਲੇਕਿਨ ਅਸੀਂ ਏਸੀ ਵਾਲੀਆਂ ਜੋ ਹੈ ਉਹ ਸੀਟਾਂ ਬੁੱਕ ਕਰਾਈਆਂ ਹੋਈਆਂ ਹਨ। ਤਾਂ ਆਪਾਂ ਹੁਣ ਥੋੜ੍ਹੀ ਦੇਰ ਬਾਅਦ ਇਹ ਵੀ ਦੇਖਾਂਗੇ ਕਿ ਸੀਟਾਂ ਕਿਸ ਤਰ੍ਹਾਂ ਦੀਆਂ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਸੀਟਾਂ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਟ੍ਰੇਨ ਦੇ ਵਿੱਚ ਸੀਟਾਂ ਹੁੰਦੀਆਂ। ਇੱਕ ਇਹ ਸੌਣ ਵਾਸਤੇ ਸੀਟ ਲੱਗੀ ਹੋਈ ਹੈ, ਇਸੇ ਤਰ੍ਹਾਂ ਨੀਚੇ ਸੀਟ ਲੱਗੀ ਹੋਈ ਹੈ ਔਰ ਰਾਤ ਦੇ ਟਾਈਮ ਇਹ ਇੱਕ ਹੋਰ ਫੋਲਡ ਹੋ ਕੇ ਇੱਕ ਹੋਰ ਸੀਟ ਬਣ ਜਾਣੀ ਹੈ। ਇਸੇ ਤਰ੍ਹਾਂ ਇਹ ਲੈਫਟ ਸਾਈਡ ਦੇ ਉੱਤੇ ਔਰ ਇਸੇ ਤਰ੍ਹਾਂ ਇਹ ਰਾਈਟ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਔਰ ਬਾਹਰ ਵੀ ਬਿਲਕੁਲ, ਕਿਉਂਕਿ ਏਸੀ ਡੱਬੇ ਆ, ਸ਼ੀਸ਼ੇ ਬਿਲਕੁਲ ਬੰਦ ਹਨ। ਸੋ ਸਾਡੇ ਨਾਲ ਬਹੁਤ ਹੀ ਵਧੀਆ ਭਾਈ ਸਾਹਿਬ, ਜਿਹੜੇ ਕਿ ਕਈ ਵਾਰੀ ਪਹਿਲਾਂ ਸੱਚਖੰਡ ਹਜ਼ੂਰ ਸਾਹਿਬ ਜਾ ਆਏ ਆ, ਇਸ ਵਾਰ ਵੀ ਉਹ 14ਵੀਂ 15ਵੀਂ ਵਾਰੀ ਜਾ ਰਹੇ ਆ। ਭਾਈ ਸਾਹਿਬ, ਕਿੱਦਾਂ ਦਾ ਤੁਹਾਨੂੰ ਲੱਗਦਾ ਹਰ ਇੱਕ ਵਾਰ ਸਫ਼ਰ ਕਰਕੇ?
ਸਫ਼ਰ ਕਰਕੇ ਬਹੁਤ ਵਧੀਆ ਲੱਗਦਾ ਜੀ ਕਿ ਗੁਰੂ ਦਸਮ ਪਾਤਸ਼ਾਹ ਦੇ ਦਰ ਤੇ ਜਾਂਦੇ ਆ, ਬਹੁਤ ਸਕੂਨ ਆਉਂਦਾ ਮਨ ਨੂੰ, ਬਹੁਤ ਸ਼ਾਂਤੀ ਮਿਲਦੀ ਆ। ਤੇ ਅਸੀਂ ਤੇ ਸਾਰਾ ਪਰਿਵਾਰ 15-16 ਸਾਲ ਤੋਂ ਪਹਿਲਾਂ ਸਾਰਾ ਹੀ ਫੈਮਿਲੀ ਚੋਂ ਇੱਕ ਪਰਿਵਾਰ ਚੋਂ ਜੀ ਹਰ ਵਾਰੀ ਆਉਂਦੇ ਆ। ਪਿੰਡ ਦਾ ਸਾਡਾ ਜਥਾ 15 ਤੋਂ 20 ਜਾਣੇ ਆ ਜਿਹੜੇ ਅਸੀਂ ਪਰਿਵਾਰ ਚੋਂ ਇੱਕ ਇੱਕ ਜੀ ਸਾਰੇ ਆਉਣਾ। ਤੇ ਮਹਾਰਾਜ ਮਨੋਕਾਮਨਾ ਪੂਰੀਆਂ ਸਾਰਿਆਂ ਦੀ ਕਰਦਾ ਤੇ ਬਹੁਤ ਉਹਦੇ ਘਰ ਜਾ ਕੇ ਖੁਸ਼ੀਆਂ ਮਿਲਦੀਆਂ।
ਤੇ ਭਾਈ ਸਾਹਿਬ, ਕਿੰਨਵੀਂ ਵਾਰੀ ਤੁਸੀਂ ਚੱਲੇ?
ਅਸੀਂ ਸੱਤਵੀਂ ਵਾਰ ਚੱਲੇ ਹਾਂ।
ਸੱਤਵੀਂ ਵਾਰੀ ਚੱਲੇ।
ਹਾਂਜੀ।
ਤੁਸੀਂ ਭਾਈ ਸਾਹਿਬ ਕਿੰਨਵੀਂ ਵਾਰੀ ਚੱਲੇ?
ਅੱਠਵੀਂ ਵਾਰ।
ਅੱਠਵੀਂ ਵਾਰੀ ਚੱਲੇ ਤੁਸੀਂ ਵੀ। ਠੀਕ ਹੈ ਜੀ। ਇਸੇ ਤਰ੍ਹਾਂ ਜਿਸ ਤਰ੍ਹਾਂ ਇਸ ਸਾਈਡ ਦੇ ਉੱਤੇ ਸੀਟਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਵੀ ਸੀਟਾਂ ਸੌਣ ਵਾਸਤੇ, ਇਹ ਜਿਹੜੀਆਂ ਕਿ ਰਾਤ ਨੂੰ ਬਿਲਕੁਲ ਸਾਰੇ ਆਰਾਮ ਕਰ ਸਕਦੇ ਆ। ਸੋ ਇਸੇ ਤਰ੍ਹਾਂ ਸਫ਼ਰ ਕਰਦੇ ਜਾਵਾਂਗੇ। ਇਸ ਵੇਲੇ ਸਰਹੰਦ ਤੋਂ ਅੱਗੇ ਟ੍ਰੇਨ ਪਹੁੰਚ ਚੁੱਕੀ ਹੈ। ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਦਿੱਲੀ ਪਹੁੰਚ ਚੁੱਕੇ ਹਾਂ। ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਸਾਰੇ ਯਾਤਰੂਆਂ ਵਾਸਤੇ ਗੁਰਦੁਆਰਾ ਸਾਹਿਬ ਵੱਲੋਂ ਇਹ ਲੰਗਰ ਜੋ ਹੈ ਉਹ ਵਰਤਾਇਆ ਜਾਂਦਾ ਹੈ, ਟ੍ਰੇਨ ਦੇ ਵਿੱਚ ਦੇ ਕੇ ਜਾਂਦੇ ਹਨ। ਸੋ ਸੰਗਤ ਇਸ ਲੰਗਰ ਦਾ ਬਹੁਤ ਹੀ ਆਨੰਦ ਮਾਣਦੀ ਹੈ।
ਲਓ ਜੀ, ਹਜ਼ੂਰ ਸਾਹਿਬ ਦੇ ਰਸਤੇ ਦੇ ਵਿੱਚ ਦੇਖੋ ਪਹਾੜੀਆਂ ਵੀ ਆ, ਪਹਾੜ ਨਜ਼ਰ ਆ ਰਹੇ ਆ ਅਲੱਗ-ਅਲੱਗ ਥਾਵਾਂ ਤੋਂ, ਜਿਹੜੇ ਕਿ ਅਸੀਂ ਟ੍ਰੇਨ ਦੇ ਵਿੱਚ ਸ਼ੂਟ ਕਰ ਰਹੇ ਹਾਂ। ਔਰ ਨਾਲ ਨਾਲ ਹਾਈਵੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਲੰਧਰ ਤੋਂ ਚੱਲਿਆ ਸਾਨੂੰ ਦੂਸਰਾ ਦਿਨ ਹੋ ਚੁੱਕਾ ਹੈ। ਅੱਜ ਦੂਸਰਾ ਦਿਨ ਹੈ। ਤੁਹਾਨੂੰ ਅਸੀਂ ਰੇਲਵੇ ਦੇ ਡਿੱਬੇ ਦੇ ਅੰਦਰਲੀ ਪੋਜੀਸ਼ਨ ਵੀ ਦਿਖਾਉਂਦੇ ਆ, ਜਿੱਥੇ ਸਾਡੀ ਸੀਟ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹ ਸਾਡੀ ਫੈਮਿਲੀ ਬੈਠੀ ਹੈ। ਇਸ ਤਰ੍ਹਾਂ ਸੀਟਾਂ, ਕਿਉਂਕਿ ਰਾਤ ਨੂੰ ਅਸੀਂ ਸੌਣ ਵਾਲਾ ਸਿਸਟਮ ਬਣਾ ਲਿਆ ਸੀ ਔਰ ਲੇਕਿਨ ਹੁਣ ਦਿਨ ਵੇਲੇ ਅਸੀਂ ਬੈਠ ਕੇ ਇਸ ਦੇ ਵਿੱਚ ਸਫ਼ਰ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਸਾਰੇ ਡੱਬੇ ਦੀ ਪੋਜੀਸ਼ਨ ਬਹੁਤ ਵਧੀਆ ਹੈ। ਇਸ ਤਰੀਕੇ ਦੇ ਨਾਲ ਸਾਰੇ ਡੱਬੇ ਦੇ ਵਿੱਚ ਸੀਟਾਂ ਲੱਗੀਆਂ ਹੋਈਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਝ ਯਾਤਰੀ ਹਜੇ ਵੀ ਸੌ ਰਹੇ ਹਨ, ਆਰਾਮ ਕਰ ਰਹੇ ਹਨ। ਸਾਧ ਸੰਗਤ ਜੀ, ਔਰੰਗਾਬਾਦ ਦਾ ਸਟੇਸ਼ਨ ਜੋ ਹੈ ਉਹ ਆਉਣ ਵਾਲਾ ਹੈ, ਕਿਉਂਕਿ ਇਸ ਵੇਲੇ ਅਸੀਂ ਲਗਭਗ ਹਜ਼ੂਰ ਸਾਹਿਬ ਤੋਂ ਕਰੀਬ 6 ਕੁ ਘੰਟੇ ਹੀ ਪਿੱਛੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਫਿਰ ਟ੍ਰੇਨ ਦੇ ਅੰਦਰੋਂ ਅਸੀਂ ਸ਼ੂਟ ਕਰ ਰਹੇ ਹਾਂ ਕਿ ਕਾਫੀ ਸਾਰੇ ਪਹਾੜ ਵੀ ਦਿਖ ਰਹੇ ਹਨ। ਅਲੱਗ-ਅਲੱਗ ਐਂਗਲ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਬਹੁਤ ਹੀ ਵਧੀਆ ਮੌਸਮ ਹੈ ਇੱਥੇ ਦਾ ਔਰ ਦੇਖਦੇ ਹਾਂ ਕਿ ਉੱਥੇ ਹਜ਼ੂਰ ਸਾਹਿਬ ਜਾ ਕੇ ਵੀ ਕਿਸ ਤਰ੍ਹਾਂ ਦਾ ਮੌਸਮ ਸਾਨੂੰ ਮਿਲਦਾ ਹੈ। ਸੋ ਇਸ ਵੇਲੇ ਟ੍ਰੇਨ ਦੇ ਵਿੱਚੋਂ ਸਾਰਾ ਬਹੁਤ ਹੀ ਅੱਛਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਸੋ ਅੱਗੇ ਹੋਰ ਦੇਖਦੇ ਹਾਂ ਥੋੜੀ ਦੇਰ ਬਾਅਦ ਕਿ ਕਿਸ ਤਰ੍ਹਾਂ ਦਾ ਸਾਰਾ ਇਹ ਦ੍ਰਿਸ਼ ਦਿਖਾਈ ਦਿੰਦਾ ਹੈ। ਸੋ ਸਾਧ ਸੰਗਤ ਜੀ, ਫਾਈਨਲੀ ਅਸੀਂ ਹਜ਼ੂਰ ਸਾਹਿਬ ਨਾਂਦੇੜ ਦੇ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਬੱਸਿਸ ਜੋ ਹੈ ਪਹਿਲਾਂ ਹੀ ਲੱਗੀਆਂ ਹੋਈਆਂ ਹਨ। ਗੁਰਦੁਆਰਾ ਸਾਹਿਬ ਵੱਲੋਂ ਇਹ ਬੱਸਾਂ ਯਾਤਰੀਆਂ ਨੂੰ ਬਿਲਕੁਲ ਫ੍ਰੀ ਲੈ ਕੇ ਜਾਂਦੀਆਂ ਹਨ ਗੁਰਦੁਆਰਾ ਸਾਹਿਬ ਤੱਕ। ਇਹਨਾਂ ਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਜਿੰਨੇ ਵੀ ਯਾਤਰੀ ਹਨ। ਸੋ ਅਲੱਗ-ਅਲੱਗ ਲੰਗਰ ਸਾਹਿਬ ਨਾਂਦੇੜ ਦੀ ਵੀ ਤੁਸੀਂ ਬੱਸ ਦੇਖ ਰਹੇ ਹੋ। ਇਸੇ ਤਰ੍ਹਾਂ ਜਿਸ ਵੇਲੇ ਆਪਾਂ ਉੱਥੇ ਪਹੁੰਚ ਜਾਂਦੇ ਹਾਂ, ਤੁਸੀਂ ਕਿਸੇ ਵੀ ਸਰਾਂ ਦੇ ਵਿੱਚ ਰੁਕ ਸਕਦੇ ਹੋ। ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਇਸ ਤਰ੍ਹਾਂ ਇਹ ਸਾਰੀਆਂ ਹੀ ਬੱਸਾਂ ਜੋ ਹੈ ਉਹ ਗੁਰਦੁਆਰਾ ਸਾਹਿਬ ਤੱਕ ਜਿੰਨੇ ਵੀ ਯਾਤਰੀ ਟ੍ਰੇਨ ਦੇ ਵਿੱਚ ਆਏ ਹੋਏ ਹੁੰਦੇ ਹਨ, ਉਹਨਾਂ ਨੂੰ ਬਿਲਕੁਲ ਫ੍ਰੀ ਦੇ ਵਿੱਚ ਗੁਰਦੁਆਰਾ ਸਾਹਿਬ ਤੱਕ ਲੈ ਕੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।